ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! Toll plaza worker union ਜਿੰਦਾਬਾਦ! Toll plaza worker union ਜਿੰਦਾਬਾਦ!
ਸਰਕਾਰਾਂ ਨੇ ਅਣਗੌਲਿਆ ਕੀਤਾ, ਅਣਦੇਖਿਆ ਕੀਤਾ, ਪਰ ਸਾਡੀ ਲੜਾਈ ਨੇ, ਸਾਡੇ ਸੰਘਰਸ਼ ਦੀ ਏਕਤਾ ਦੇ ਬਲ ਨੇ
ਲਿਆ ਜਾਂਦਾ ਹੈ। ਸੋ ਉਹਨਾਂ ਦੇ ਜੋ ਵੀ ਬਣਦੇ ਹੱਕ ਨੇ, ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਅੱਜ ਅਸੀਂ ਉਹਨਾਂ ਦੇ ਬਣਦੇ ਹੱਕਾਂ ਵਾਸਤੇ ਇੱਥੇ ਸਾਰੇ ਇਕੱਠੇ
ਗਈਆਂ ਨੇ। ਮੈਂ ਪਹਿਲਾਂ ਚਾਰ ਕੁ ਨਾਅਰੇ ਲਾ ਲਾਂ, ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ। ਮਰਦੇ ਲੋਕਾਂ ਦੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੱਲੀਆਂ ਟੋਲ ਪਲਾਜ਼ੇ ਤੋਂ ਹਟਾਏ ਕਰਮਚਾਰੀਆਂ ਨੂੰ, ਕਰਮਚਾਰੀਆਂ ਦੀਆਂ ਤਨਖਾਹਾਂ ਦਾ ਪ੍ਰਬੰਧ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਨਹੀਂ। ਪੰਜਾਬ ਭਰ ਦੇ ਟੋਲ ਪਲਾਜ਼ਾ ਤੋਂ ਆਏ ਮੇਰੇ ਕਿਰਤੀ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਾਥੀ ਲੰਬੇ 25-26 ਦਿਨਾਂ ਤੋਂ ਲਗਾਤਾਰ
ਮੱਲੀਆਂ ਟੋਲ ਪਲਾਜ਼ੇ ਤੇ ਪੰਜਾਬ ਦੇ ਵੱਖ-ਵੱਖ ਟੋਲ ਪਲਾਜ਼ਿਆਂ ਤੋਂ ਆਏ ਹੋਏ ਵੀਰਾਂ ਨੂੰ ਔਰ ਕਿਸਾਨ ਵੀਰਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਇਹ
ਬੰਦ ਕਰੋ, ਬੰਦ ਕਰੋ! ਡੀਏਪੀ ਦੀ ਕਾਲਾ ਬਾਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਕਿਰਤੀ ਲੋਕਾਂ ਦਾ ਏਕਾ ਜਿੰਦਾ ਕਰੋ! ਆਪਣੀ ਰਾਖੀ ਲਈ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ, ਆਪਣੀ ਰਾਖੀ ਲਈ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰ ਝੋਨੇ ਦਾ ਦਾਣਾ ਦਾਣਾ ਐਮਐਸਪੀ ਤੇ ਚੁਕਾ ਕੇ ਰਹਾਂਗੇ, ਚੁਕਾ ਕੇ ਰਹਾਂਗੇ। ਝੋਨੇ ਦਾ ਦਾਣਾ ਦਾਣਾ ਐਮਐਸਪੀ ਤੇ ਚੁਕਾ ਕੇ। ਨੂੰ ਮੰਡੀਆਂ ਚ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ ਚ ਰੋਲਣ ਵਾਲੀਆਂ
ਇਹ ਜੋ ਟੋਲ ਪਲਾਜ਼ੇ ਦੀਆਂ ਕੰਪਨੀਆਂ ਇੱਥੇ ਪੰਜਾਬ ਵਿੱਚ ਜਾਂ ਸਾਰੇ ਆਪਣੇ ਰਾਜ ਦੇ ਵਿੱਚ ਹਨ, ਮਨਮਰਜ਼ੀਆਂ ਕਰਦੀਆਂ।
ਸੋ ਬਹੁਤ ਸਾਰਾ ਸਤਿਕਾਰ ਸੰਗਤਾਂ ਵੱਲੋਂ ਭੇਜਿਆ ਗਿਆ। ਹਰਨੇਕ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਨੇ
ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਸਾਂਭ ਸੰਭਾਲ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ! ਪਰਾਲੀ ਦੀ ਸਾਂਭ ਸੰਭਾਲ ਦਾ ਪ੍ਰਬੰਧ ਕਰੋ, ਬੰਦ ਕਰੋ।
ਮਾਪੇ ਨਾ ਚੱਕਣਗੇ ਤੇਰਾ ਵੀ ਰੋਣ ਬੁਢਾਪਾ, ਰੰਗਲੀ ਰੁੱਤ ਆਵੇਗੀ ਨੇੜੇ।
ਨੂੰ ਪੈਣ ਭਾਜੜਾਂ ਹਰ ਵਿੱਚ ਚਾਹੁੰਦੇ ਸੀ ਇਹੋ ਜਿਹਾ ਰਾਜ ਸੂਰਮੇ, ਉਹ ਅੰਬਰ ਨੇ ਬੋਲੀ ਝੰਡੇ ਚੱਕੀਏ। ਆਓ, ਅਗਲਾ ਪ੍ਰੋਗਰਾਮ ਸਰਦਾਰ ਗੁਰਨਾਮ ਸਿੰਘ ਜੀ ਦੱਸਣਗੇ। ਬੰਦ ਕਰੋ, ਬੰਦ ਕਰੋ। ਟੋਲ ਪਲਾਜ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ।
ਕੀ ਕਹਿਣਾ ਚਾਹੁੰਦੇ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਮੱਲੀਆਂ ਟੋਲ ਪਲਾਜ਼ੇ?
ਅੱਜ ਪੰਜਾਬ ਭਰ ਤੋਂ 25 ਟੋਲ ਪਲਾਜ਼ਿਆਂ ਦੇ ਜਿਹੜੇ ਮੁਲਾਜ਼ਮ ਨੇ, ਉਹ ਮੱਲੀਆਂ ਟੋਲ ਪਲਾਜ਼ਾ ਕਰਮਚਾਰੀਆਂ ਦੀ ਹਮਾਇਤ ਦੇ ਉੱਪਰ ਆਏ ਨੇ, ਕਿਉਂਕਿ ਪਿਛਲੇ ਦਿਨੀ ਟੋਲ ਪਲਾਜ਼ਾ ਕੰਪਨੀ ਰੇਨੂ ਨਾਂ ਦੀ ਜਿਹੜੀ ਨਵੀਂ ਐਗਰੀਮੈਂਟ ਦੇ ਤੌਰ ਤੇ ਇੱਥੇ ਹੈਂਡਓਵਰ ਲੈ ਕੇ ਆਈ ਆ, ਉਸ ਕੰਪਨੀ ਨੇ ਮੁਲਾਜ਼ਮਾਂ ਨੂੰ, 37 ਨੂੰ ਇੱਥੋਂ ਡਿਊਟੀ ਤੋਂ ਹਟਾ ਦਿੱਤਾ ਤੇ ਉਹਨਾਂ ਦੀਆਂ ਤਨਖਾਹਾਂ ਬੰਦ ਕਰਤੀਆਂ, ਜਿਸ ਦੇ ਰੋਸ ਵਜੋਂ ਜਿਹੜਾ ਅੱਜ ਇਸ ਟੋਲ ਪਲਾਜ਼ੇ ਨੂੰ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ 25 ਦਿਨਾਂ ਤੋਂ ਰੋਕਿਆ ਹੋਇਆ ਸੀ, ਉਸ ਨੂੰ ਕੰਟੀਨਿਊ ਕਰਦੇ ਹੋਏ ਸਾਡੀ ਜਥੇਬੰਦੀ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਵੱਲੋਂ ਫ੍ਰੀ ਕੀਤਾ ਗਿਆ। ਇਹ ਅਣਮਿੱਥੇ ਸਮੇਂ ਲਈ ਫ੍ਰੀ ਰਹੂਗਾ। ਜਦੋਂ ਤੱਕ ਮੁਲਾਜ਼ਮਾਂ ਨੂੰ ਬਣਦੀਆਂ ਤਨਖਾਹਾਂ ਤੇ ਅਤੇ ਉਹਨਾਂ ਦੀ ਬਹਾਲੀ ਨਹੀਂ ਕੀਤੀ ਜਾਂਦੀ, ਓਨਾ ਚਿਰ ਇਹ ਸਾਡਾ ਜਿਹੜਾ ਐਜੀਟੇਸ਼ਨ ਆ ਸਾਡਾ ਇੱਥੋਂ ਸ਼ੁਰੂ ਕੀਤਾ ਗਿਆ।
ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਤੁਹਾਡੇ ਨਾਲ ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ?
ਵਿਭਾਗ ਵੱਲੋਂ ਕੀਤੀ ਸੀ। ਏਡੀਸੀ ਸਾਹਿਬ ਜੋ ਕਿ ਬਰਨਾਲਾ ਦੇ, ਸਾਡੇ ਨਾਲ ਕੁਝ ਦਿਨ ਪਹਿਲਾਂ ਮੀਟਿੰਗ ਕੀਤੀ ਸੀ, ਪਰ ਜਿਹੜੀ ਉਹ ਬੋਲੀ ਸੀਗੀ ਉਹ ਇਸ ਕਾਰਪੋਰੇਟ ਘਰਾਣੇ ਤੇ ਇਸ ਟੋਲ ਪਲਾਜ਼ੇ ਕੰਪਨੀ ਦੇ ਹੱਕ ਵਿੱਚ ਸੀ। ਇੱਥੋਂ ਦੇ ਕਿਰਤੀ ਲੋਕਾਂ ਦਾ, ਇੱਥੇ ਦੇ ਨੌਜਵਾਨ, ਪੰਜਾਬ ਦੇ ਨੌਜਵਾਨਾਂ ਦੀ ਹੱਕ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ ਸੀ। ਉਹਨਾਂ ਨੂੰ ਹਟਾਉਣ ਤੋਂ ਬਜਾਏ, ਉਹਨਾਂ ਨੂੰ ਇੱਥੋਂ ਕੱਢਣ ਤੋਂ ਬਜਾਏ ਕੋਈ ਗੱਲ ਨਹੀਂ ਕੀਤੀ ਗਈ। ਅਸੀਂ ਇਸ ਗੱਲ ਦਾ ਬੜਾ ਹੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਕਿ ਜਿਹੜਾ ਪ੍ਰਸ਼ਾਸਨ ਨੂੰ ਵਿੱਚ ਮਿਲ ਮਿਲਾ ਕੇ ਦੋਵਾਂ ਦਾ ਮਸਲੇ ਦਾ ਹੱਲ ਕੱਢਣਾ ਚਾਹੀਦਾ, ਉਹ ਪ੍ਰਸ਼ਾਸਨ ਇਹਨਾਂ ਕਾਰਪੋਰੇਟ ਘਰਾਣੇ, ਇਹਨਾਂ ਕੰਪਨੀਆਂ ਦੀ ਹਮਾਇਤ ਦੇ ਉੱਪਰ ਖੜ੍ਹਿਆ। ਇਹ ਬਹੁਤ ਹੀ ਮੰਦਭਾਗੀ ਆ। ਤੇ ਅਸੀਂ ਅੱਜ ਇਸ ਟੋਲ ਪਲਾਜ਼ਾ ਤੋਂ ਇਹ ਐਲਾਨ ਕਰਦੇ ਹਾਂ ਕਿ ਜੇਕਰ ਕੁਝ ਦਿਨਾਂ ਦੇ ਵਿੱਚ ਜਲਦ ਤੋਂ ਜਲਦ ਇਹਨਾਂ ਨੌਜਵਾਨਾਂ ਨੂੰ ਇੱਥੇ ਬਹਾਲ ਨਾ ਕੀਤਾ ਗਿਆ, ਤਾਂ ਪੰਜਾਬ ਦੇ ਜਿੰਨੇ ਟੋਲ ਪਲਾਜ਼ੇ ਨੇ 43 ਦੇ 43 ਅਸੀਂ ਅਣਮਿੱਥੇ ਸਮੇਂ ਲਈ ਫ੍ਰੀ ਕਰਾਂਗੇ ਤੇ ਪੰਜਾਬ ਭਰ ਦੇ ਜਿੰਨੇ ਵੀ National Highway Authority of India ਦੇ ਵਿਭਾਗ ਦਫ਼ਤਰ ਨੇ, ਪੀਆਈਬੀ ਨੇ, ਉਹਨਾਂ ਦਫ਼ਤਰਾਂ ਦਾ ਘਿਰਾਅ ਕਰਾਂਗੇ। ਜੇ ਸਰਕਾਰ ਨੇ ਫਿਰ ਵੀ ਸਾਡੀ ਗੱਲਬਾਤ ਧਿਆਨ ਨਾ ਦਿੱਤਾ, ਤਾਂ ਜਿੰਨੇ ਵੀ ਰੋਡ ਨੇ ਨੈਸ਼ਨਲ ਹਾਈਵੇ ਦੇ, ਸਾਰੇ ਦੇ ਉੱਪਰ ਪੱਕੇ ਤੌਰ ਤੇ ਜਾਮ ਲਾਵਾਂਗੇ।
ਸਰ, ਇੱਕ
ਸਰਕਾਰ ਦੇ ਪ੍ਰਬੰਧ ਬਿਲਕੁਲ ਫੇਲੀਅਰ ਨੇ। ਜਿੱਥੇ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਇਸ ਗੱਲ ਦਾ ਕਰਦਾ ਹੁੰਦਾ, ਸੁਣਾਇਆ ਕਰਦਾ ਸੀ ਕਿ ਇੱਥੇ ਪੰਜਾਬ ਦੇ ਵਿੱਚ ਰੁਜ਼ਗਾਰ ਵਾਧੂ ਹੋਊਗਾ, ਫੋਰਨ ਤੋਂ ਲੋਕ ਜਿਹੜੇ ਇੱਥੇ ਪੰਜਾਬ ਵਿੱਚ ਰੁਜ਼ਗਾਰ ਕਰਨ ਆਇਆ ਕਰਨਗੇ, ਇੱਥੇ ਤੁਹਾਨੂੰ ਪੈਸਾ, ਨੌਕਰੀਆਂ, ਧੰਦਾ, ਇੱਥੋਂ ਤੁਹਾਨੂੰ ਵਿਦੇਸ਼ ਜਾਣ ਦੀ ਲੋੜ ਨਹੀਂ। ਪਰ ਅੱਜ ਉਲਟ ਇੱਥੇ ਜਿਹੜਾ ਹੈਗਾ ਪੰਜਾਬ ਦੇ ਨੌਜਵਾਨਾਂ ਨੂੰ, ਲੋਕਲ ਪਿੰਡਾਂ ਦੇ ਭੈਣਾਂ ਭਰਾਵਾਂ ਨੂੰ ਜੇਕਰ ਕੋਈ ਰੁਜ਼ਗਾਰ ਮਿਲਿਆ ਹੋਇਆ ਤਾਂ ਉਹ ਵੀ ਖੁੱਸ ਰਿਹਾ, ਉਹ ਵੀ ਖੋਇਆ ਜਾ ਰਿਹਾ। ਦੂਜੀਆਂ ਸਟੇਟਾਂ ਤੋਂ ਜਿਹੜੇ ਹੈਗੇ ਨੇ ਇੱਥੇ ਆਪਣੇ ਚਹੇਤਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹ ਕੰਪਨੀਆਂ ਦੇ ਅੱਗੇ ਜਿਹੜੇ ਰੱਖੇ ਹੋਏ ਨੇ ਜੀਐਮ ਹੋਣ, ਚਾਹੇ ਮੈਨੇਜਰ ਹੋਣ, ਉਹ ਆਪਣੇ ਰਿਸ਼ਤੇਦਾਰਾਂ ਨੂੰ ਲਿਆ ਕੇ ਇਹਨਾਂ ਟੋਲ ਪਲਾਜ਼ਿਆਂ ਉੱਤੇ ਭਰਤੀਆਂ ਕਰ ਰਹੇ ਨੇ ਤੇ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਆਪਣੀਆਂ ਨੌਕਰੀਆਂ ਤੋਂ ਵਾਂਝੇ ਕੀਤਾ ਜਾ ਰਿਹਾ। ਉਹਨਾਂ ਨੂੰ ਤਨਖਾਹਾਂ, ਸੈਂਟਰ ਦਾ ਮਿਨੀਮਮ ਵੇਜ ਜਿਹੜਾ ਹੈਗਾ, ਬਣਦੀਆਂ ਉਜਰਤ ਅਦਾਇਗੀ ਆ, ਉਹਦੇ ਪ੍ਰਬੰਧ ਨਹੀਂ ਕੀਤੇ ਜਾ ਰਹੇ। ਕਾਨੂੰਨ ਨਾਮ ਦੀ ਇੱਥੇ ਕੋਈ ਚੀਜ਼ ਨਹੀਂ ਰਹੀ। ਇੱਥੇ ਜਿੱਥੇ ਸੈਂਟਰ ਦਾ ਕਾਨੂੰਨ ਲੱਗਦਾ, ਉੱਥੇ ਪੰਜਾਬ ਸਰਕਾਰ ਧੱਕੇ ਨਾਲ ਆਪਣੇ ਕਾਨੂੰਨਾਂ ਨੂੰ ਉੱਪਰ ਥੋਪ ਕੇ, ਲਾ ਕੇ ਇਹਨਾਂ ਕਾਰਪੋਰੇਟ ਘਰਾਣਿਆਂ ਦੀ ਪਿੱਠ ਥਾਪੜ ਰਹੀ ਆ ਤੇ ਸਾਡੇ ਨੌਜਵਾਨਾਂ ਦਾ ਰੁਜ਼ਗਾਰ ਖੁਸਕਾ ਰਹੀ ਆ।
ਮੇਰਾ ਨਾਮ ਗੁਰਨਾਮ ਸਿੰਘ ਭੋਤਨਾ, ਸਹਾਇਕ ਸਕੱਤਰ ਬਲਾਕ ਸਹਿਣਾ, ਬੀਕੇਯੂ ਉਗਰਾਹਾਂ।
ਕੀ ਕਹਿਣਾ ਚਾਹੁੰਦੇ ਜਿਹੜਾ ਮੁਲਾਜ਼ਮਾਂ ਵੱਲੋਂ ਧਰਨਾ ਦਿੱਤਾ ਗਿਆ?
ਜਿਹੜਾ ਇਹ ਟੋਲ ਪਲਾਜ਼ੇ ਤੇ ਧਰਨਾ ਲੱਗਿਆ ਹੋਇਆ, ਟੋਲ ਪਲਾਜ਼ੇ ਦੇ ਮੁਲਾਜ਼ਮ ਵੀ ਆਏ ਹੋਏ ਆ। ਇੱਕ ਪਾਸੇ ਤਾਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਦੂਜੇ ਪਾਸੇ ਜਿਹੜੇ ਪ੍ਰਾਈਵੇਟ ਨੌਜਵਾਨ ਲੱਗੇ ਹੋਏ ਆ ਟੋਲ ਪਲਾਜ਼ਾ ਤੇ ਜਾਂ ਹੋਰ ਕਿਤੇ ਵੀ, ਉਸ ਨੌਜਵਾਨਾਂ ਦੇ ਨਾਲ ਸਰਕਾਰਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਠੇਕੇਦਾਰੀ ਸਿਸਟਮ ਲਾਗੂ ਕਰਕੇ। ਠੇਕੇਦਾਰ ਮਤਲਬ ਉਹਨਾਂ ਨੂੰ ਬਹੁਤ ਘੱਟ ਤਨਖਾਹਾਂ ਦੇ ਉੱਪਰ ਉਹਨਾਂ ਦੀ ਲੁੱਟ ਕਰਦੇ ਆ ਤੇ ਉਹਨਾਂ ਦਾ ਸ਼ੋਸ਼ਣ ਹੁੰਦਾ। ਤੇ ਇਸ ਕਰਕੇ ਸਾਡੀ ਮੰਗ ਆ ਸਰਕਾਰ ਤੋਂ, ਪਹਿਲੀ ਗੱਲ ਤਾਂ ਸਰਕਾਰ ਇਹਨਾਂ ਨੂੰ ਸਰਕਾਰੀ ਤੌਰ ਤੇ ਪੱਕੇ ਕਰੇ, ਟੋਲ ਪਲਾਜ਼ੇ ਸਰਕਾਰ ਆਪਦੇ ਅੰਡਰ ਲਵੇ ਤੇ ਇਹ ਮੁਲਾਜ਼ਮ ਆ ਜਿਹੜੇ ਇਹ ਵੀ ਸਰਕਾਰੀ ਕੀਤੇ ਜਾਣ ਤੇ ਇਹਨਾਂ ਦੀਆਂ ਜਿਹੜੀਆਂ ਹੁਣ ਵੀ ਜਿਹੜੀਆਂ ਇਹਨਾਂ ਦੀਆਂ ਬਣਦੀਆਂ ਮੰਗਾਂ ਨੇ, ਉਹ ਛੇਤੀ ਤੋਂ ਛੇਤੀ ਮੰਨੀਆਂ ਜਾਣ।